ਸ਼ਲੋਕ ਮਹੱਲਾ ਤੀਜਾ। ਹੁਕਮ ਨ ਜਾਣੈ ਬਹੁਤਾ ਰੋਵੈ, ਅੰਦਰ ਧੋਖਾ ਨੀਂਦ ਨ ਸੋਵੈ।
ਜਿਹੜਾ ਹੁਕਮ ਨਹੀਂ ਨਾ ਪਛਾਣਦਾ ਜਾਣਦਾ, ਉਹਦਾ ਕੋਈ ਰੋਂਦਾ ਜ਼ਿਆਦਾ, ਉਹਦਾ ਰੋਣਾ ਬਹੁਤਾ ਜ਼ਿਆਦਾ ਹੈ। ਆ ਕਿਉਂ ਹੋ ਗਿਆ, ਕਿਉਂ ਨਹੀਂ ਹੋਇਆ, ਐ ਹੋਣਾ ਚਾਹੀਦਾ ਸੀ, ਐ ਕਿਉਂ ਹੋ ਗਿਆ, ਉਹ ਹੋ ਗਿਆ, ਉਹ ਹੋ ਗਿਆ, ਆ ਪਤਾ ਨਹੀਂ ਕਰਨਾ ਸੀ, ਐ ਕਿਉਂ ਹੋ ਗਿਆ, ਉਹ ਤਾਂ ਰੋਂਦਾ। ਜਿਹੜਾ ਹੁਕਮ ਪਛਾਣਦਾ ਉਹ ਕਹਿੰਦਾ ਕੋਈ ਨਹੀਂ ਭਾਈ, ਇਹੀ ਹੋਣਾ ਸੀ, ਆਪਾਂ ਤਾਂ ਆਪਣੇ ਵੱਸ ਨਹੀਂ ਹੈਗਾ ਕੁਝ। ਉਹ ਥੋੜਾ ਉਹ ਰੋਂਦਾ, ਉਹ ਰੋਂਦਾ ਥੋੜਾ।
ਅੰਦਰ ਧੋਖਾ ਨੀਂਦ ਨ ਸੋਵੈ।
ਅੰਦਰ ਧੋਖਾ ਉਹਦੇ ਵੀ ਸ਼ਾਇਦ ਮੇਰਾ ਕੀਤਾ ਹੋ ਜਾਂਦਾ, ਉਹਦੇ ਅੰਦਰ ਧੋਖਾ ਭੁਲੇਖਾ ਹੈ ਵੀ ਸ਼ਾਇਦ ਮੇਰਾ ਕੀਤਾ ਹੋ ਸਕਦਾ ਸੀ ਇਹ, ਜਾਂ ਐ ਨਾ ਹੁੰਦਾ ਤਾਂ ਐ ਹੋ ਜਾਣਾ ਸੀ। ਨੀਂਦ ਨਾ ਸੋਵੈ, ਨੀਂਦ ਨਹੀਂ ਆਉਂਦੀ। ਹਾਂ
ਜੇ ਧਨ ਖਸਮੈ ਚੱਲੈ ਰਜ਼ਾਈ, ਦਰ ਘਰ ਸੋਭਾ ਮਹਿਲ ਬੁਲਾਈ।
ਹਾਂ, ਜੇ ਧਨ ਖਸਮਾਂ ਚੱਲੇ ਰਜਾਈ, ਜੇ ਔਰਤ ਖਸਮ ਦੀ ਰਜ਼ਾ ਵਿੱਚ ਚੱਲੇ। ਦੇਖੋ ਇਹ ਪੰਕਤੀ ਜਿਹੜੀ ਹੈਗੀ ਹੈ ਔਰਤ ਵਾਸਤੇ, ਇਹਨੂੰ ਕਿਹੜੇ ਖਾਤੇ 'ਚ ਪਾਉਂਗੇ ਤੁਸੀਂ? ਸੰਸਾਰੀ ਗੱਲ ਹੈ,
ਪਰ ਬੁੱਧੀ ਵਾਸਤੇ ਨਹੀਂ ਕਿਹਾ ਹੋਇਆ, ਜੇ ਧਨ ਖਸਮੈ ਚੱਲੈ ਰਜ਼ਾਈ।
ਬਿਲਕੁਲ ਠੀਕ ਹੈ, ਪਰ ਯਹਾਂ ਵਹਾਂ ਸੱਚ ਹੋਵੇ। ਸੰਸਾਰ ਮਿਸਾਲ ਤਾਂ ਸੰਸਾਰ 'ਚੋਂ ਦਿੱਤੀ ਹੈ, ਜਿਹੜੀ ਬੋਲੀ ਹੈ ਤਾਂ ਸੰਸਾਰੀ ਹੈ। ਠੀਕ ਹੈ, ਖਸਮ ਇੱਥੇ ਸੰਸਾਰ 'ਚ ਕਿਹਨੂੰ ਕਿਹਾ? ਨਾਨਕ ਦਾਸ ਮੁਖ ਤੇ ਜੋ ਬੋਲਾ, ਯਹਾਂ ਵਹਾਂ ਸੱਚ ਹੋਵੇ, ਯਹਾਂ ਵੀ ਸੱਚ ਹੈ। ਯਹਾਂ ਦਾ ਸੱਚ ਕੀ ਹੈ ਫਿਰ? ਦੋਏ ਜਗ੍ਹਾ ਦਾ ਸੱਚ ਹੈ। ਯਹਾਂ ਦੇ ਸੱਚ ਵਿੱਚ ਕਿਹੜੇ ਖਾਤੇ 'ਚ ਪਾਉਂਗੇ ਇਹਨੂੰ? ਜਿਹੜੇ ਲੋਕਾਂ ਨੇ ਮੰਨ ਲਿਆ ਨਾ ਵੈਸਟਰਨ ਕਲਚਰ, ਉਹਨਾਂ ਦੇ ਹਲਕ ਤੋਂ ਥੱਲੇ ਉਤਰਨੀ ਬਹੁਤ ਔਖੀ ਹੈ ਗੱਲ, ਕਿਉਂਕਿ ਵੈਸਟਰਨ ਕਲਚਰ ਦੇ ਵਿੱਚ ਜੇ ਹੈ ਤਾਂ ਉਹਨਾਂ ਕੋਲ ਫਿਰ ਗਿਆਨ ਵੀ ਹੈ ਨਹੀਂ, ਉਹ ਹੋ ਜਵੇ ਉਹਨਾਂ ਤੇ ਵੀ ਬੜੀ ਔਖੀ ਗੱਲ ਹੈ ਗਿਆਨ।
ਜੇ ਧਨ ਖਸਮੈ ਚੱਲੈ ਰਜ਼ਾਈ, ਦਰ ਘਰ ਸੋਭਾ ਮਹਿਲ ਬੁਲਾਈ।
ਹਾਂ, ਦਰ ਘਰ ਸੋਭਾ, ਉਹਦੀ ਸੋਭਾ ਹੀ ਹੁੰਦੀ ਹੈ, ਉਹਨੂੰ ਕੋਈ ਮਾੜਾ ਨਹੀਂ ਕਹਿੰਦਾ ਰਜ਼ਾ ਚੱਲਣ ਵਾਲੀ ਨੂੰ, ਉਹਦੀ ਸੋਭਾ ਹੀ ਹੈ। ਜੇ ਖਸਮ ਦੀ ਬਰਾਬਰੀ ਕਰੇ ਸੋਭਾ ਨਹੀਂ ਹੈ, ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਕੋਈ ਪੰਕਤੀ ਵੀ ਸਾਡੇ ਕੋਲ ਪਈ ਹੈ,
ਠੀਕ ਹੈ।
ਆਹ ਪੰਕਤੀ ਵੀ ਪਈ ਹੈ, ਗੁਰਮਤਿ ਦੀ ਇਹੀ ਹੈ। ਗੁਰੂ ਘਰ ਦੇ ਵਿੱਚ ਵੀ ਔਰਤਾਂ ਸੀਗੀਆਂ, ਉੱਥੇ ਇਹੀ ਸਿੱਖਿਆ ਸੀ, ਕੋਈ ਦਖਲ ਨਹੀਂ ਗੁਰੂ ਘਰ ਚ ਉਹਨਾਂ ਦਾ। ਬੜੇ ਬੜੇ ਫੈਸਲੇ ਲਏ ਗਏ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਘਰ-ਬਾਰ ਮਹਿਲ ਛੱਡਣੇ ਪੈ ਗਏ, ਸਭ ਕੁਝ ਬਰਬਾਦ, ਦੁਨੀਆ ਦੀ ਨਿਗਾਹ 'ਚ ਬਰਬਾਦ ਹੋ ਗਿਆ, ਪਰ ਕਿਸੇ ਨੇ ਕੋਈ ਇਤਰਾਜ਼ ਨਹੀਂ ਕੀਤਾ, ਭਾਣਾ ਮੰਨਿਆ। ਉੱਥੇ ਸੋਭਾ ਕਾਹਦੇ ਹੋ ਰਹੀ ਹੈ? ਸੋਭਾ ਇਸੇ ਗੱਲ ਦੀ ਹੋ ਰਹੀ ਹੈ, ਉਹਨਾਂ ਨੇ ਕਿੰਤੂ ਪਰੰਤੂ ਨਹੀਂ ਕੀਤਾ, ਭਾਣਾ ਮੰਨਿਆ। ਖਸਮ ਤਾਂ ਫੇਰ ਵੀ ਉਹੀ ਹੈ, ਸੱਚੇ ਹੈ। ਖਸਮ ਰਜਾਈ ਦੇ ਵਿੱਚ ਇਹ ਹੈ ਚੱਲਣਾ, ਭਾਣੇ ਤੇ ਚੱਲਣਾ ਉਹਨੇ ਵੀ, ਔਰਤ ਨੇ ਵੀ, ਆਦਮੀ ਵੀ ਭਾਣੇ ਚੱਲਦਾ, ਔਰਤ ਵੀ ਭਾਣੇ ਚੱਲੇ। ਖਸਮ ਦੋਹਾਂ ਦਾ ਇੱਕੋ ਹੀ ਹੈ, ਦੋ ਨਹੀਂ ਹੈ ਖਸਮ।
ਇਹ ਉੱਥੇ ਹੀ ਲਾਗੂ ਹੈ ਪੰਕਤੀ ਜਿੱਥੇ ਗੁਰਮੁਖੀ ਹੈ, ਗੁਰਮੁਖ ਹੈ, ਦੂਏ ਤੋਂ ਲਾਗੂ ਨਹੀਂ ਹੈ। ਜੇ ਮਨਮੁਖ ਦੇ ਭਾਣੇ 'ਚ ਔਰਦੀ ਹੈ, ਉੱਥੇ ਸੁੱਖ ਨਹੀਂ ਹੈ ਬਿਲਕੁਲ।
ਨਾਨਕ ਕਰਮੀ ਇਹ ਮਤ ਪਾਈ, ਗੁਰ ਪ੍ਰਸਾਦੀ ਸੱਚ ਸਮਾਈ।
ਨਾਨਕ ਕਰਮੀ ਇਹ ਮਤ ਪਾਈ, ਨਾਨਕ ਕਹਿੰਦਾ ਕਿਰਪਾ ਕਰਮ, ਇਹ ਉਹਦਾ ਕਰਮ ਹੈ ਤੇ ਮੈਨੂੰ ਇਹ ਮਤ ਮਿਲੀ। ਨਾਨਕ ਕਰਮੀ ਇਹ ਮਤ ਪਾਈ,
ਗੁਰ ਪ੍ਰਸਾਦੀ ਸੱਚ ਸਮਾਈ।
ਹਾਂ, ਗੁਰ ਪ੍ਰਸਾਦੀ ਸਰ ਸਮਾਈ, ਗਿਆਨ ਦੀ ਕਿਰਪਾ ਨਾਲ।